ਲੈਕਚਰਾਰ ਮੈਡਮ ਸੁਖਵਿੰਦਰ ਕੌਰ ਜੀ ਦੀ 26 ਸਾਲ ਦੀ ਸਰਕਾਰੀ ਸੇਵਾ ਮੁਕਤੀ ਸਮੇਂ ਪ੍ਰਿੰਸੀਪਲ ਸ਼੍ਰੀ ਧਰਮਿੰਦਰ ਰੈਣਾ ਜੀ ਦੀ ਅਗਵਾਈ ਵਿੱਚ ਪੂਰੇ ਸਟਾਫ ਦੇ ਸਹਿਯੋਗ ਨਾਲ ਸਕੂਲ ਆਫ ਐਮੀਨੈਂਸ ਵਿਖੇ ਵਿਦਾਇਗੀ ਸਮਾਰੋਹ ਦੇ ਸਮੇਂ ਵਿੱਚ ਰੰਗਾਰੰਗ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਪ੍ਰਿੰਸੀਪਲ ਧਰਮਿੰਦਰ ਰੈਣਾ ਜੀ ਨੇ ਆਏ ਹੋਏ ਸਾਰੇ ਮਹਿਮਾਨਾਂ ਨੂੰ ਧੰਨਵਾਦ ਆਖਿਆ। ਮੈਡਮ ਸੁਖਵਿੰਦਰ ਕੌਰ ਨੇ ਪ੍ਰਿੰਸੀਪਲ, ਸਮੂਹ ਸਟਾਫ, ਵੱਖ-ਵੱਖ ਕਾਲਜਾਂ ਤੇ ਸਕੂਲਾਂ ਤੇ ਆਏ ਹੋਏ ਪ੍ਰਿੰਸੀਪਲ ਸਾਹਿਬਾਨ, ਲੈਕਚਰਾਰ, ਅਧਿਆਪਕ ਸਾਹਿਬਾਨ, ਕਮੇਡੀ ਕਲਾਕਾਰ, ਗੀਤਕਾਰ, ਸਿੰਗਰ, ਜਾਦੂਗਰ, NRI ਮਹਿਮਾਨ ਤੇ ਸਾਰੇ ਸਤਿਕਾਰਯੋਗ ਸ਼ਖਸੀਅਤਾਂ ਦਾ ਵਿਦਾਇਗੀ ਸਮਾਰੋਹ ਵਿੱਚ ਸ਼ਾਮਿਲ ਹੋਣ ਤੇ ਧੰਨਵਾਦ ਕੀਤਾ। ਨਕੋਦਰ ਤੋਂ Total India News ਦੇ ਪੱਤਰਕਾਰ ਗੋਬਿੰਦ ਰਾਏ ਦੀ ਇਹ ਖਾਸ ਰਿਪੋਰਟ।
Total India News channel ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ। ਮੈਂ ਹਾਂ ਤੁਹਾਡਾ ਆਪਣਾ ਗੋਬਿੰਦ ਰਾਏ। ਨਕੋਦਰ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਵਿੱਚ ਖੜ੍ਹੇ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਸੁਖਵਿੰਦਰ ਕੌਰ ਮੈਡਮ ਜੋ 27 ਸਾਲ ਉਹਨਾਂ ਨੇ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਸੇਵਾ ਕੀਤੀ, ਸੋ ਅੱਜ ਉਹਨਾਂ ਦੀ ਰਿਟਾਇਰਮੈਂਟ ਪਾਰਟੀ ਦੇ ਉੱਤੇ ਗੋਇੰਦਵਾਲ ਸਾਹਿਬ ਤੋਂ ਆਪਣੇ ਨਾਲ ਕਮੇਡੀ ਕਲਾਕਾਰ ਤੇ ਸਿੰਗਰ ਕਾਂਸ਼ੀ ਰਾਮ ਚੰਨ ਜੀ ਵਿਸ਼ੇਸ਼ ਤੌਰ ਤੇ ਇੱਥੇ ਸਕੂਲ 'ਚ ਪਹੁੰਚੇ ਆ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੇ Total India News ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਆਰਟਿਸਟ ਨੂੰ ਬੋਲਣ ਦਾ ਮੌਕਾ ਦਿੱਤਾ ਜੀ। ਧੰਨਵਾਦ ਜੀ।
ਸਰ, ਇਸ ਮੌਕੇ ਤੇ ਤੁਸੀਂ ਵਿਦਾਇਗੀ ਦੇ ਮੌਕੇ ਤੇ ਆਏ ਹੋ, ਸੁਖਵਿੰਦਰ ਕੌਰ ਮੈਡਮ ਹੁਣਾਂ ਨਾਲ ਤੁਹਾਡਾ ਕਿੱਦਾਂ ਰਿਸ਼ਤਾ ਕੀ ਆ ਤੇ ਕੀ ਕਹਿਣਾ ਚਾਹੁੰਦੇ ਇਸ ਵਧੀਆ ਮੌਕੇ ਦੇ ਉੱਤੇ?
ਵੇਖੋ ਜੀ, ਬਹੁਤ ਖੁਸ਼ੀ ਦਾ ਮੌਕਾ ਵਾ। ਕਿਸੇ ਨੇ ਲਿਖਿਆ, ਘੜੀ ਘੜੀ ਵਿੱਚ ਲੱਖਾਂ ਨੇ ਫਰਕ ਹੁੰਦੇ, ਹੋਈਆਂ ਜੱਗ ਤੇ ਬੇਸ਼ੁਮਾਰ ਘੜੀਆਂ। ਇੱਕ ਉਹ ਘੜੀ ਜੋ ਟਾਈਮ ਦਾ ਪਤਾ ਦੇਵੇ, ਹੁੰਦੀਆਂ ਪਾਸ ਘੁਮਿਆਰ ਘੜੀਆਂ। ਪਰ ਅੱਜ ਦੀ ਇਹ ਸੁਲੱਖਣੀ ਘੜੀ ਤੋਂ ਮੈਂ ਵਾਰਦਾ ਬੇਸ਼ੁਮਾਰ ਘੜੀਆਂ। ਬਹੁਤ ਸੁਲੱਖਣੀ ਘੜੀ ਏ, ਖੁਸ਼ੀਆਂ ਦਾ ਮੌਕਾ ਵਾ। ਔਰ ਸਾਡੇ ਮਾਣਯੋਗ ਬਹੁਤ ਹੀ ਪਿਆਰੇ ਐਕਟਰ ਔਰ ਬਹੁਤ ਵਧੀਆ ਇਨਸਾਨ ਮੈਡਮ ਸੁਖਵਿੰਦਰ ਜੀ, ਅੱਜ ਮੈਂ ਨਕੋਦਰ ਦੇ ਵਿੱਚ ਖੜੋਤਾ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨਕੋਦਰ, ਜਿੱਥੇ ਕਿ ਸਾਡੇ ਮਾਣਯੋਗ ਸੁਖਵਿੰਦਰ ਕੌਰ ਮੈਮ ਦੀ ਰਿਟਾਇਰਮੈਂਟ ਹੋ ਰਹੀ ਹੈ ਜੀ। ਉਹ ਭਾਗਾਂ ਵਾਲਾ ਬੰਦਾ ਹੁੰਦਾ ਜਿਹੜਾ ਆਪਣੇ ਪੂਰੀ ਸਰਵਿਸ ਕਰਕੇ ਆਪਣੇ ਘਰ ਪਹੁੰਚੇ ਤੇ ਆਪਣੇ ਪਰਿਵਾਰ ਦੇ ਵਿੱਚ ਖੁਸ਼ੀ-ਖੁਸ਼ੀ ਜਾਵੇ। ਇਹਦੇ ਨਾਲ ਦਾ ਤੇ ਕੋਈ ਸੁੱਖ ਔਰ ਇਹਦੇ ਨਾਲ ਦਾ ਕੋਈ ਸਮਾਂ ਆ ਨਹੀਂ ਸਕਦਾ। ਬਹੁਤ ਖੁਸ਼ੀ ਵਾਲਾ ਸਮਾਂ ਜੀ। ਤੇ ਮੈਡਮ ਸੁਖਵਿੰਦਰ ਕੌਰ ਜੀ ਬਹੁਤ ਇੱਕ ਵਧੀਆ ਇਨਸਾਨ ਆ, ਵਧੀਆ ਇੱਕ ਐਕਟਰ ਆ ਜੀ। ਮੇਰੀਆਂ ਇੱਕ ਦੋ ਫਿਲਮਾਂ ਦੇ ਵਿੱਚ ਕੰਮ ਕੀਤਾ, ਇੱਕ ਤੇ ਹੁਣ ਜਿਹੜੀ ਲੇਟੈਸਟ ਆਈ ਜੇ ਫਿਲਮ ਬੁਲਟ, ਉਹਦੇ ਵਿੱਚ ਕੰਮ ਕੀਤਾ ਜੀ। ਔਰ ਸੰਦੀਪ ਆਪਣਾ ਲੋਹੀਆਂ ਤੋਂ, ਉਹਨਾਂ ਦੇ ਨਾਲ ਹੀ ਆਏ ਸੀ। ਔਰ ਜਾਦੂਗਰ ਦੀਆਂ ਜਿਹੜੀਆਂ ਆਈਟਮਾਂ ਦਿਖਾਉਂਦੇ ਆ ਜੀ, ਉਹ ਵੀ ਬਹੁਤ ਸੋਹਣੀਆਂ ਦਿਖਾਉਂਦੇ ਆ। ਸਭ ਤੋਂ ਵੱਧ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਮੈਨੂੰ ਸਮਾਂ ਮਿਲਿਆ ਇੱਥੇ ਆਉਣ ਦਾ, ਕਿਉਂਕਿ ਮੈਡਮ ਸੁਖਵਿੰਦਰ ਕੌਰ ਜੀ ਮੈਂ ਇੱਕ ਸੱਦੇ ਤੇ ਜਦੋਂ ਵੀ ਬੁਲਾਉਂਦਾ ਸੀ, ਉਸੇ ਵੇਲੇ ਆਉਂਦੇ ਸੀ। ਨਾ ਇਹਨਾਂ ਨੂੰ ਕੋਈ ਲਾਲਚ ਆ, ਨਾ ਕੋਈ ਲੋਭ ਆ, ਇਹਨਾਂ ਨੂੰ ਸਿਰਫ ਇੱਕ ਕਲਾ ਦੇ ਨਾਲ ਬਹੁਤ ਮੋਹ ਆ। ਔਰ ਮੈਨੂੰ ਲੱਗਦਾ, ਚਲੋ ਮੈਂ ਤੇ ਸਕੂਲ ਦੇ ਵਿੱਚ ਪਹਿਲੀ ਵਾਰੀ ਆਇਆ ਵਾਂ, ਐਂ ਲੱਗਦਾ ਵੀ ਜਿੱਦਾਂ ਸਾਨੂੰ ਪਿਆਰ ਕਰਦੇ, ਮਿਲਾਪੜਾਪਨ ਉਹਨਾਂ ਦੇ ਵਿੱਚ ਹੈਗਾ, ਇੱਦਾਂ ਹੀ ਸਟੂਡੈਂਟਾਂ ਦੇ ਵਿੱਚ, ਇੱਦਾਂ ਆਪਣੇ ਸਟਾਫ ਦੇ ਵਿੱਚ ਹੋਏਗਾ। ਬਹੁਤ ਵਧੀਆ ਜੀ ਮੈਡਮ ਸੁਖਵਿੰਦਰ ਕੌਰ ਜੀ।
ਸੋ ਇਹ ਸਨ ਸਾਡੇ ਨਾਲ ਕਾਂਸ਼ੀ ਰਾਮ ਚੰਨ ਜੀ। ਸਾਡੇ ਨਾਲ ਸੰਜੀਵ ਸ਼ਰਮਾ ਜੀ ਲੋਹੀਆਂ ਤੋਂ, ਜੋ ਮੈਜਿਕ ਵੀ ਦਿਖਾਉਂਦੇ ਆ। ਸੋ ਕਿਉਂਕਿ ਇੱਕ ਜ਼ਿੰਦਾ ਦਿਲ ਇਨਸਾਨ ਨੇ ਸੁਖਵਿੰਦਰ ਕੌਰ ਮੈਡਮ, ਜੋ ਹਮੇਸ਼ਾ ਹਰ ਇੱਕ ਦੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਕੋਆਪਰੇਟ ਵੀ ਕਰਦੇ ਆ। ਤਾਂ ਤੁਸੀਂ ਵੀ ਇਸ ਮੌਕੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਨਮਸਕਾਰ ਸਰ, ਨਮਸਕਾਰ ਜੀ। ਮੇਰੇ ਵੱਡੇ ਭਾਜੀ ਗੋਬਿੰਦ ਰਾਮ ਜੀ, ਮੈਂ ਜਾਦੂਗਰ ਤਾਂ ਹੈ ਸੰਦੀਪ ਸ਼ਰਮਾ ਪੰਜਾਬ ਦਾ, ਹੁਣ ਮੇਰਾ ਇਹ ਨਾਮ ਆ ਪੰਜਾਬ ਦੇ ਵਿੱਚ ਬਤੌਰ ਜਾਦੂਗਰ ਸੰਦੀਪ ਸ਼ਰਮਾ ਦਾ। ਤੇ ਸਭ ਤੋਂ ਪਹਿਲਾਂ ਵੱਡੇ ਭਾਜੀ ਗੋਬਿੰਦ ਰਾਮ ਨੇ ਮੈਨੂੰ ਫਿਲਮਾਂ ਦੇ ਵਿੱਚ ਵੀ ਕੰਮ ਕਰਨ ਦਾ ਮੌਕਾ ਦਿੱਤਾ। ਹਰ ਤਰ੍ਹਾਂ ਦਾ ਟੈਲੈਂਟ ਮੇਰੇ ਵਿੱਚ ਹੈ। ਮੈਂ ਮਿਊਜ਼ਿਕ ਵੀ ਪਲੇ ਕਰਦਾ ਰਿਹਾ ਵਾਂ, ਐਕਟਿੰਗ ਵੀ ਕਰਦਾ ਰਿਹਾ, ਰਾਮਲੀਲਾ ਵੀ ਕਰਦਾ ਰਿਹਾ, ਰਾਵਣ ਦਾ ਕਿਰਦਾਰ ਵੀ ਨਿਭਾਇਆ। ਪਰ ਸਭ ਤੋਂ ਪਹਿਲੀ ਵਾਰੀ ਇਹਨਾਂ ਨਾਲ ਕੰਮ ਕੀਤਾ ਵਾ ਲਾਲਚ ਫਿਲਮ ਵਿੱਚ। ਫਿਰ ਮੇਰੇ ਨਾਲ ਮੇਰੇ ਵੱਡੇ ਭਾਜੀ ਕਾਂਸ਼ੀ ਰਾਮ ਚੰਦ ਜੀ ਆ, ਇਹਨਾਂ ਨਾਲ ਤਾਂ ਮੈਂ ਬਹੁਤ ਫਿਲਮਾਂ ਵਿੱਚ ਕੰਮ ਕੀਤਾ। ਤੇ ਅੱਜ ਸਾਡੇ ਬੜੇ ਸਤਿਕਾਰਯੋਗ ਮੈਡਮ ਜੀ ਆ ਸੁਖਵਿੰਦਰ ਕੌਰ ਜੀ, ਬੜੀ ਖੁਸ਼ੀ ਦੀ ਗੱਲ ਹੈ ਜਿਹੜੇ ਅੱਜ ਉਹ ਰਿਟਾਇਰਮੈਂਟ ਲੈ ਕੇ ਆਪਣੇ ਘਰ ਜਾ ਰਹੇ ਆ। ਬਹੁਤ ਵਧੀਆ ਇਨਸਾਨ ਆ ਮੈਡਮ ਸੁਖਵਿੰਦਰ ਜੀ, ਬਹੁਤ ਵਧੀਆ ਇੱਕ ਆਰਟਿਸਟ ਵੀ ਆ ਔਰ ਬਹੁਤ ਹੀ ਵਧੀਆ ਇੱਕ ਟੀਚਰ ਵੀ ਆ। ਅਸੀਂ ਕਾਫੀ ਇਕੱਠਿਆਂ ਫਿਲਮਾਂ 'ਚ ਵੀ ਕੰਮ ਕੀਤਾ, ਮੇਰੇ ਨਾਲ ਮੈਜਿਕ ਸਟੇਜ ਤੇ ਵੀ ਕੰਮ ਕੀਤਾ ਵਾ। ਬਹੁਤ ਵਧੀਆ ਇਨਸਾਨ ਆ ਤੇ ਅੱਜ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ। ਅੱਜ ਵਰਲਡ ਮੈਜਿਕ ਡੇ ਵੀ ਆ, ਅੱਜ ਸਾਡੇ ਜਾਦੂਗਰਾਂ ਦੇ ਦਿਨ ਆ, ਪਰ ਉੱਥੇ ਜਾਣ ਦੀ ਬਜਾਏ ਲੁਧਿਆਣੇ
ਅੱਜ ਮੈਜਿਕ ਦਿਖਾਓਗੇ ਕੋਈ?
<laughs> ਹਾਂ, ਜੇ ਕੋਸ਼ਿਸ਼ ਕਰਦਾ ਫਿਰ ਚਲੋ ਮੈਂ ਕੁਛ ਤੁਹਾਨੂੰ ਦਿਖਾ ਵੀ ਸਕਦਾ ਵਾਂ। ਵਰਲਡ ਮੈਜਿਕ ਡੇ ਤੇ ਜ਼ਰੂਰ ਤੁਹਾਨੂੰ ਦਿਖਾਣਾ, ਪਰ ਉੱਥੇ ਨਾ ਜਾ ਕੇ ਮੈਨੂੰ ਇਹ ਸੀਗਾ ਵੀ ਇਹ ਸਾਡੇ ਹਰ ਸੱਦੇ ਤੇ ਇਹ ਸਾਡੇ ਸਤਿਕਾਰਯੋਗ ਮੈਡਮ ਸਾਡੇ ਕੋਲ ਆਉਂਦੇ ਰਹੇ ਆ, ਪਰ ਮੈਂ ਲੁਧਿਆਣੇ ਅੱਜ ਜਾਦੂਗਰਾਂ ਦੇ ਵਿੱਚ ਨਾ ਜਾ ਕੇ, ਅੱਜ ਉੱਧਰ ਸਭਾ ਸੀ, ਅੱਜ ਮਹਾਸਭਾ ਜਾਦੂਗਰਾਂ ਦੀ, ਉੱਥੇ ਨਾ ਜਾ ਕੇ ਅੱਜ ਮੈਂ ਇਹ ਸੋਚਿਆ ਕਿ ਮੈਡਮ ਸਾਡੇ ਹਰ ਸੱਦੇ ਤੇ ਆਉਂਦੇ ਆ, ਅਸੀਂ ਕਿਉਂ ਨਾ ਅੱਜ ਮੈਡਮ ਦੇ ਕੋਲ ਜਾਈਏ, ਜਾਦੂਗਰ ਤਾਂ ਅਸੀਂ ਇਕੱਠੇ ਹੁੰਦੇ ਰਹਿੰਦੇ ਆ। ਚਲੋ ਅੱਜ ਮੁਬਾਰਕਾਂ ਵੀ ਦਿੰਦੇ ਆ ਵਰਲਡ ਮੈਜਿਕ ਡੇ ਤੇ ਆ ਸਾਰੇ ਜਾਦੂਗਰ ਭਰਾਵਾਂ ਨੂੰ, ਆਪਣੇ ਦੇਸ਼ ਵਾਸੀਆਂ ਨੂੰ ਵੀ ਮੁਬਾਰਕਾਂ ਦਿੰਦੇ ਆ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।
Thank you sir, thank you, ਸ਼ੁਕਰੀਆ ਜੀ, ਮਿਹਰਬਾਨੀ ਜੀ।
ਕੈਮਰਾਮੈਨ ਰੋਹਿਤ ਪੁਰੀ ਦੇ ਨਾਲ ਗੋਬਿੰਦ ਰਾਏ, ਨਕੋਦਰ। ਕਮਲਜੀਤ ਸਰ ਸਾਡੇ ਨਾਲ ਆ ਇਸ ਵੇਲੇ। ਹਾਂਜੀ ਸਰ, ਇਸ ਮੌਕੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਮੈਡਮ ਸੁਖਵਿੰਦਰ ਕੌਰ, ਲੈਕਚਰਾਰ ਪੰਜਾਬੀ, ਸਰਕਾਰੀ senior secondary school, school of eminence Nakodar, ਉਹਨਾਂ ਦੀ ਸੇਵਾ ਮੁਕਤੀ ਸਮਾਗਮ ਆ ਤੇ ਮੈਂ ਇਹਨਾਂ ਨੂੰ ਮੁਬਾਰਕਬਾਦ ਦੇਣ ਲਈ ਆਇਆ ਵਾਂ। ਗੌਰਮੈਂਟ ਟੀਚਰ ਯੂਨੀਅਨ ਸਾਡੀ ਜਥੇਬੰਦੀ ਜਿਹੜੀ ਵਿਗਿਆਨਕ ਆ, ਉਹਦੇ ਵੱਲੋਂ ਮੈਂ ਆਇਆ ਵਾਂ। ਮੈਨੂੰ ਇਸ ਗੱਲ ਦੀ ਵੀ ਤਸੱਲੀ ਆ ਕਿ ਖੁਸ਼ੀ ਵੀ ਆ ਕਿ ਮੈਡਮ ਸੁਖਵਿੰਦਰ ਕੌਰ ਜਦੋਂ ਪ੍ਰਮੋਟ ਹੋਏ ਆ ਐਜ ਏ ਲੈਕਚਰਾਰ ਐਸਐਸ ਮਿਸਟਰਸ ਤੋਂ ਪੰਜਾਬੀ ਲੈਕਚਰਾਰ ਪ੍ਰਮੋਟ ਹੋਏ ਸੀ, ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਕਿਉਂਕਿ ਧਰਮਿੰਦਰ ਰੈਨਾ ਜੀ ਜਿਹੜੇ ਪ੍ਰਿੰਸੀਪਲ ਇੱਥੋਂ ਦੇ, ਉਹ ਮੇਰੇ ਬਹੁਤ ਅਜ਼ੀਜ਼ ਨੇ, ਉਹਨਾਂ ਨੇ ਕਿਹਾ ਕਿ ਕੋਈ ਆਪਾਂ ਲੈਕਚਰਾਰ ਇੱਥੇ ਲਿਆਈਏ, ਪੋਸਟਾਂ ਖਾਲੀ ਆ। ਤੇ ਇੱਥੇ ਦੋ ਲੈਕਚਰਾਰ ਮੇਰੀ ਬੇਨਤੀ ਤੇ ਆਏ, ਉਹਨਾਂ ਵਿੱਚੋਂ ਇੱਕ ਮੈਡਮ ਭੈਣ ਜੀ ਸੁਖਵਿੰਦਰ ਕੌਰ, ਜਿਨ੍ਹਾਂ ਨੇ ਮੇਰੀ ਬੇਨਤੀ ਤੇ ਇੱਥੇ ਜਿਹੜਾ ਸਕੂਲ ਜਿਹੜਾ ਇਹ ਚੁਆਇਸ ਕੀਤਾ ਸੀ ਔਰ ਇੱਥੇ ਹਾਜ਼ਰ ਹੋਏ ਸੀ। ਮੈਂ ਇਹਨਾਂ ਨੂੰ ਵਧਾਈਆਂ ਦੇਣ ਲਈ, ਸ਼ੁਭ ਕਾਮਨਾਵਾਂ ਦੇਣ ਲਈ ਅੱਜ ਇਹਨਾਂ ਦੀ ਸੇਵਾ ਮੁਕਤੀ ਤੇ ਆਇਆ। ਧੰਨਵਾਦ।
ਇਹਨਾਂ ਦਾ ਬਹੁਤ ਵੱਡਾ ਕਾਰੋਬਾਰ ਆ ਨਿਊਜ਼ੀਲੈਂਡ ਦੇ ਵਿੱਚ ਵੀ।
ਤੇ ਅੱਗੇ ਅੱਗੋਂ ਮੇਰੇ ਬ੍ਰਦਰ ਹੈਗੇ ਆ, ਇਹ ਆਲ ਇਨ ਆਲ ਹੈਗੇ ਆ, ਇਹਨਾਂ ਦਾ ਬੇਟਾ ਆ, ਮੇਰੇ ਕਜ਼ਨ ਹੈਗੇ ਆ, ਇਹ ਵੀ ਨਿਊਜ਼ੀਲੈਂਡ ਚੋਂ ਆਏ ਹੋਏ ਆ। ਸਾਰੇ ਹੀ ਮੈਨੂੰ ਲੱਗਦਾ ਇਹ ਸਾਰੇ ਫੋਰਨਰ ਹੀ ਖੜੇ ਆ ਮੇਰੇ ਨਾਲ, ਠੀਕ ਆ ਨਾ? ਸੋ ਮੈਂ ਇੱਕ ਵਾਰੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਪਰਮਾਤਮਾ ਕਰੇ ਇਸੇ ਤਰ੍ਹਾਂ ਖੁਸ਼ੀਆਂ ਖੇੜੇ ਵਸਦੇ ਰਹਿਣ। ਸੋ ਇੱਕ ਵਾਰੀ ਮੈਂ ਫਿਰ ਧੰਨਵਾਦ ਮੇਰੇ ਤਹਿ ਦਿਲੋਂ। ਮੇਰੇ ਕੋਲ ਕੋਈ ਹੋਰ ਲਫ਼ਜ਼ ਇਸ ਟਾਈਮ ਹੈ ਨਹੀਂ ਜਿਹਦੇ ਨਾਲ ਮੈਂ ਤੁਹਾਡਾ ਆਪਣਾ ਮਾਣ ਸਤਿਕਾਰ ਕਰਾਂ।